ਇੱਕ ਇਹ ਆ ਕਿ ਰੱਖੜੀਆਂ ਬਾਰੇ ਪਤਾ ਨਹੀਂ। ਹੁਣ ਸੱਚ ਸਮਝਿਓ ਇੱਕ ਮਿੰਟ। ਇੱਕ ਤਾਂ ਇਹ ਆ ਕਿ ਰੱਖੜੀਆਂ ਬਾਰੇ ਪਤਾ ਨਹੀਂ ਹੁੰਦਾ ਸੀਗਾ, ਲੋਕੀ ਬੰਨ੍ਹਦੇ ਸੀ, ਚਲੋ ਆਪਾਂ ਵੀ ਬਣਾ ਲੀਆਂ। ਇਹਨਾਂ ਰੱਖੜੀਆਂ coming up, aren't they? ਕਿਹੜੀ ਤਰੀਕ ਨੂੰ ਆਉਣ ਵਾਲੀਆਂ ਹੋਣੀਆਂ ਨੇ ਰੱਖੜੀਆਂ? ਰਕਸ਼ਾ ਬੰਧਨ, protection. You know that protection that we say ਕਿ ਰੱਖਿਆ ਹੁੰਦੀ ਆ, ਕਿ ਗੁਰੂ ਰੱਖਿਆ, ਗੁਰੂ ਨੇ ਕੀ ਆਪਾਂ ਕਹਿੰਦੇ ਕਿ ਭਰਾ ਮੇਰੀ ਰੱਖਿਆ ਕਰੂ। ਇਹੀ ਹੁੰਦੀ ਆ ਨਾ ਜੀ ਗੱਲ। ਭੈਣ ਭਰਾ ਕੋਲ ਜਾਂਦੀ ਆ, ਕਹਿੰਦੀ ਆ, ਭਰਾ ਜੀ, ਓ ਬ੍ਰਦਰ, ਮੈਂ ਤੇਰੀ Rakhri ਬੰਨਣੀ ਆ, ਰਕਸ਼ਾ ਬੰਧਨ ਆ ਕਿ I want you to protect me, ਹਮੇਸ਼ਾ ਮੇਰੀ ਨਾ ਦੇਖਭਾਲ ਕਰੀ। ਐਂਡ ਗੁਰੂ ਜੀ ਕਹਿ ਰਹੇ ਨੇ ਬਾਣੀ 'ਚ ਕਿ ਉਹੀ ਇੱਕ ਰਾਖਾ ਆ ਸਾਡਾ, ਰਾਖਾ ਏਕ ਹਮਾਰਾ ਸੁਆਮੀ।
ਸੁਆਮੀ।
ਹੁਣ ਲਾ ਲਓ ਭੈਣ ਇੰਡੀਆ ਬੈਠੀ ਆ, ਵੀਰ ਆ ਗਿਆ ਅਮਰੀਕਾ। ਭੈਣ ਇੰਡੀਆ ਬੈਠੀ ਆ, ਵੀਰ ਆ ਗਿਆ America. Just say something happens to the sister in India. India ਬੈਠੀ ਆ ਭੈਣ, ਕੁਝ ਹੋ ਗਿਆ ਭੈਣ ਨੂੰ ਉੱਥੇ ਇੰਡੀਆ, ਉਹ ਆਵਾਜ਼ਾਂ ਮਾਰੇ, ਵੀਰੇ ਆ ਕੇ ਮੇਰੀ ਮਦਦ ਕਰੀ। ਵੀਰ ਬੈਠਾ ਹੋਵੇ ਅਮਰੀਕਾ, ਪਹਿਲਾਂ ਤਾਂ 16 ਘੰਟੇ ਲੱਗ ਹੀ ਜਾਂਦੇ ਨੇ ਇੰਡੀਆ ਜਾਂਦੇ ਆ, ਉਸ ਵੇਲੇ ਕਿੱਦਾਂ ਪਹੁੰਚ ਜੂ ਭਰਾ? ਮੇਰੇ ਕਹਿਣ ਦਾ ਭਾਵ ਇਹ ਆ, ਗੁਰੂ ਮਹਾਰਾਜ ਨੇ ਸਾਨੂੰ ਇਹ ਸਿਖਲਾਈ ਦਿੱਤੀ ਆ, ਇਹ ਟੀਚਿੰਗ ਦਿੱਤੀ ਆ ਕਿ ਤੂੰ ਆਪਣੀ ਰਾਖੀ ਆਪ ਕਰ ਸਕੇ, ਸੈਲਫ ਡਿਫੈਂਸ ਤੂੰ ਆਪ ਕਰ ਸਕੇ। ਮੇਰਾ ਸਿੰਘ ਵੀ, ਮੇਰੀ ਭੈਣ ਵੀ, my daughter. This is what Guru Sahib said ਕਿ ਆਪੋ ਆਪਣੀ ਤੁਸੀਂ ਆਪ ਰੱਖਿਆ ਕਰੋ। Not by a thread will you be protected. For example, when the sister's in the mother's womb, yes, the brother is running around outside, and the brother is outside, his sister, which is in the mother's womb, is dangling upside down and she's crying, "Oh brother, protect me, protect me." Tell me, how will the brother be able to protect her? Will he? No, he can't. And in Gurbani ਮਹਾਰਾਜ ਕਹਿੰਦੇ ਨੇ, ਐਗਜ਼ਾਮਪਲ ਵੀ ਦੇ ਰਹੇ ਨੇ, ਕਹਿੰਦੇ ਜਿਹੜੀ ਭੈਣ ਆ ਉਹ ਮਾਤਾ ਦੇ ਉਦਰ ਵਿੱਚ ਆ, ਪੁੱਠੀ ਲਮਕ ਰਹੀ ਆ, ਜਿਹੜਾ ਉਹਦਾ ਭਰਾ ਆ ਉਹ ਬਾਹਰ ਭੱਜ ਰਿਹਾ, he is running around outside and she is dangling upside down, ਉਹ ਪੁੱਠੀ ਲਟਕ ਰਹੀ ਆ, ਬਹੁਤ ਤੰਗ ਆ, ਅਗਣੀ, there's so much fire inside the mother's womb and she's crying, ਅਰਦਾਸਾਂ ਕਰ ਰਹੀ ਆ। ਹੁਣ ਮੈਨੂੰ ਇਹ ਦੱਸੋ, ਭਰਾ ਮਦਦ ਕਿੱਦਾਂ ਕਰੂ? ਐਂਡ ਉੱਥੇ ਮਹਾਰਾਜ ਬਾਣੀ ਦੱਸਾਂ ਕੀ ਕਹਿੰਦੇ ਨੇ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਜਦੋਂ ਮਾਤਾ ਦੇ ਉਦਰ ਵਿੱਚ ਸੈਂ, ਉਦੋਂ ਕਿਹੜੀ ਰੱਖ ਬੰਨੀ ਸੀ, ਉਦੋਂ ਕਿਹਨੇ ਤੇਰੀ ਰੱਖਿਆ ਕੀਤੀ ਸੀ? ਅਨ ਉਦੋਂ ਵੀ ਰਾਖਾ ਪ੍ਰਮਾਤਮਾ। ਹੁਣ ਲਾ ਲਓ ਇੱਕ ਮਿੰਟ, ਮੈਂ ਹੋਰ ਇੱਕ ਐਗਜ਼ਾਮਪਲ ਦੇ ਦਿਆਂ। ਭੈਣ ਹੈਗੀ ਆ 15 ਸਾਲਾਂ ਦੀ, ਭਰਾ ਹੈਗਾ ਆ 3-4 ਸਾਲਾਂ ਦਾ।
ਭੈਣ ਭਰਾ ਨੂੰ ਖਿਲਾਉਂਦੀ ਆ, ਠੀਕ ਆ ਜੀ। ਭੈਣ ਭਰਾ ਦਾ ਨੱਕ ਸਾਫ਼ ਕਰਦੀ ਆ ਜਦੋਂ ਜ਼ੁਕਾਮ ਹੋ ਜੇ। ਭੈਣ ਭਰਾ ਦੇ, ਛੋਟੇ ਭਰਾ ਦੇ, 5 ਸਾਲਾਂ ਦਾ ਨਾ ਭਰਾ, ਉਹਦੇ ਕੱਪੜੇ ਬਦਲਦੀ ਆ। ਪਰ ਜਦੋਂ ਰੱਖੜੀਆਂ ਵਾਲਾ ਦਿਨ ਆਉਂਦਾ, ਕਹਿੰਦੀ, "ਭਰਾ ਜੀ, ਮੇਰੀ ਰੱਖਿਆ ਕਰੀ।" ਭੈਣ ਕਵੇ ਕਿ ਮੈਂ ਤਾਂ ਤੈਨੂੰ ਰੱਖਦੀ ਆ, ਮੈਂ 15 ਸਾਲਾਂ ਦੀ ਆ, ਤੈਨੂੰ ਮੈਂ ਰੱਖਦੀ ਆ। I look after you, I wipe your nose, I dress you, I feed you. And then on the Rakhri day, she comes over and says, "Pass your arm here, let me tie the Rakhri," ਕਿ ਮੇਰੀ ਰੱਖ ਲਈ, protect me. ਲੋਕਾਂ ਨੇ ਕਹਿਣਾ, ਰੱਖਦੀ ਤਾਂ ਤੂੰ ਇਹਦੀ ਆ, ਇਹਨੇ ਤੈਨੂੰ ਕੀ ਰੱਖਣਾ, ਤਾਂ 5 ਸਾਲਾਂ ਦਾ। ਐਂਡ ਗੁਰੂ ਬਾਣੀ ਵਿੱਚ ਮਹਾਰਾਜ ਨੇ ਤਾਂ ਹੀ ਇਹ ਗੱਲ ਕਹੀ ਹੋਈ ਆ, ਇਹ ਜਿਹੜੀਆਂ ਰੀਤਾਂ ਨੇ, ਇਹ ਸਾਡੇ ਸਿੱਖਾਂ ਦੀਆਂ ਨਹੀਂ ਹੈ। ਪਰ ਆਪਾਂ ਕੀ, ਸੱਚ ਪਤਾ ਲੱਗ ਗਿਆ ਹਨਾ ਜੀ। ਹੁਣ ਜਦੋਂ ਇਹ ਗੱਲ ਸਾਡੇ ਦਿਮਾਗ 'ਚ ਫਿੱਟ ਹੋ ਗਈ ਕਿ ਰਾਖਾ ਏਕ ਹਮਾਰਾ ਸੁਆਮੀ, ਸੱਚ ਪਤਾ ਲੱਗ ਗਿਆ, ਗੁਰੂ ਦੀ ਗਾਈਡੈਂਸ ਪਤਾ ਲੱਗ ਗਈ। ਪਰ ਜਦੋਂ ਆਪਾਂ ਇਹ ਸੱਚ ਛੱਡ ਕੇ ਝੂਠ ਵੱਲ ਲੱਗਾਂਗੇ, ਮਹਾਰਾਜ ਕੀ ਕਹਿੰਦੇ ਨੇ ਫਿਰ? ਕਹਿੰਦੇ, ਜੋ ਹਰ ਛੋੜ ਦੂਜੈ ਭਾਇ ਲਾਗੈ, ਉਹ ਜੰਮੈ ਤੇ ਮਰ ਜਾਏ। ਕਹਿੰਦੇ ਜਿਹੜਾ ਸੱਚ ਛੱਡ ਕੇ ਝੂਠ ਮਗਰ ਲੱਗਦਾ, ਕਹਿੰਦੇ ਅੰਦਰੋਂ ਹਨਾ ਜੀ ਮਰੂ ਮਰੂ ਕਰ ਰਿਹਾ, ਆਵਾ ਜਾਵਨ ਦੇ ਚੱਕਰ ਵਿੱਚ ਅੰਦਰੋਂ ਹੀ ਜੰਮਦਾ, ਮਰਦਾ ਅੰਦਰੋਂ ਹੀ ਹੈ। Because you know the truth, but you've forsaken the truth and you're going the other way. Are we understanding this, brothers? ਸਮਝ ਆ ਰਹੀ ਆ ਵੀਰੋ? ਪੰਜਾਬੀ ਵਿੱਚ ਨਾਲੇ ਇੰਗਲਿਸ਼ ਵਿੱਚ, ਕਿਉਂਕਿ ਆ ਰੱਖੜੀਆਂ ਆ ਰਹੀਆਂ ਨੇ। ਪਰ ਦੱਸਾਂ ਲੋਕ ਕੀ ਕਹਿਣਗੇ? ਨਾ ਇਹਨਾਂ ਨੂੰ ਕੀ ਪਤਾ, ਗੁਰੂ ਨਾਨਕ ਪਾਤਸ਼ਾਹ ਦੀ ਤਾਂ ਫੋਟੋ ਬਣੀ ਹੋਈ ਆ, ਬੇਬੇ ਨਾਨਕੀ ਗੁਰੂ ਨਾਨਕ ਮਹਾਰਾਜ ਦੇ ਰੱਖੜੀ ਬੰਨ੍ਹਦੀ ਆ। These guys don't know anything. I don't know anything, but my Guru is wiser. I don't know anything, but my Guru knows everything. And guess what? Photo ਕਿਸੇ ਦੀ ਬਣਾਈ ਹੋਈ ਆ, ਪਰ ਗੁਰਬਾਣੀ ਗੁਰੂ ਦੀ ਆ। ਐਂਡ ਗੁਰੂ ਜੀ ਕਹਿ ਰਹੇ ਨੇ, ਉੱਥੇ ਤੇਰੀ ਰੱਖ ਅਗਨੀ ਉਧਰ ਮਾਏ। ਅੱਜ ਕੱਲ ਭੈਣਾਂ ਵੀ, ਸਾਰੀਆਂ ਭੈਣਾਂ ਦੀ ਨਹੀਂ ਗੱਲ ਕਰ ਰਹੇ ਆ, ਹੋਰੀ ਨਾ ਗੁੱਸੇ ਹੋ ਜਿਓ ਭੈਣੋ, ਪਰ ਅੱਜ ਕੱਲ ਤਾਂ ਭੈਣਾਂ ਵੀ ਜਾਂਦੀਆਂ ਵੀਰਾਂ ਕੋਲ, ਪਤਾ ਆ ਕਿ $50 ਤਾਂ ਮਿਲੂ ਹੀ ਗਏ। ਜੇ ਭਰਾ ਨਾ ਮਿਲਿਆ ਘਰ, ਫਿਰ ਥੋੜੇ ਗੁੱਸੇ ਹੀ ਹੋ ਜਾਂਦੇ ਨੇ, ਵੀਰੇ ਮੈਂ ਆਈ ਸੀ, ਤੂੰ ਮਿਲਿਆ ਨਹੀਂ, ਸੂਟ ਨਹੀਂ ਮਿਲਿਆ, ਇਹ ਨਹੀਂ ਹੁੰਦਾ, ਤੂੰ ਨਹੀਂ ਮਿਲਿਆ, ਕੋਈ ਨਾ। ਜੇ ਰੱਖੜੀ ਬੰਨ੍ਹ ਵੀ ਦਿੱਤੀ, ਘਰ ਵੀ ਮੁੜ ਗਈ, ਫਿਰ ਸੋਚੂਗੀ ਦਿੱਤਾ ਵੀ ਕੁਛ ਨਹੀਂ। ਮਿਲਣਾ ਇਹ ਹੁੰਦਾ ਕਿ ਸੂਟ ਮਿਲਿਆ, ਮਿਲਿਆ ਇਹ ਹੁੰਦਾ ਡਾਲਰ ਮਿਲਿਆ। And you know what Guru Ji says in Gurbani? Brother and sister love, have it every day. ਇੱਕ ਦਿਨ ਨਹੀਂ ਹੁੰਦਾ ਕਿ ਆਪਾਂ ਵਿਖਾ ਲਈਏ ਭੈਣ ਭਰਾ ਕਿੰਨਾ ਪਿਆਰ ਕਰਦੇ ਆ। ਗੁਰਬਾਣੀ ਤਾਂ ਇਹ ਸਿਖਾਲਦੀ ਆ, live present moment and have love for each one another. ਹਰੇਕ ਨਾਲ ਪ੍ਰੇਮ ਪਿਆਰ ਰੱਖ, ਨਾ ਕੋ ਵੈਰੀ ਨਾ ਹੀ ਬੇਗਾਨਾ। ਭੈਣ ਵੀ ਨਹੀਂ ਵੈਰੀ, ਹਨਾ ਜੀ।
ਭਰਾ ਵੀ ਨਹੀਂ ਵੈਰੀ। ਇਹ ਨਹੀਂ ਕਿ ਸਾਲ ਬਾਅਦ, ਰੋਜ਼ ਇੱਦਾਂ ਪਿਆਰ ਹੋਵੇ ਇੱਕ ਦੂਏ ਨਾਲ। And when we understand this, photo ਕਰਕੇ ਇਹ ਨਹੀਂ ਹੁੰਦਾ ਕਿ ਸੱਚੀ ਹੋ ਗਿਆ। ਸੱਚ ਜਾਣਿਓ, ਮੈਂ ਤਾਂ ਇੱਥੋਂ ਤੱਕ ਨੌਜਵਾਨਾਂ ਨੂੰ ਕਹਿੰਦਾ ਹੁੰਦਾ, to my brothers and sisters, ਕਿ ਮੈਨੂੰ ਤਾਂ ਇਹ ਲੱਗਦਾ ਕਿ ਅੱਜ ਕੱਲ੍ਹ ਆਪਾਂ ਨਾ ਇਦਾਂ ਦੇ ਦੇਸ਼ਾਂ ਵਿੱਚ ਰਹਿੰਦੇ ਆ, ਕ੍ਰਿਸਮਸ ਦਾ ਤਿਉਹਾਰ ਹੁੰਦਾ ਹਨਾ ਜੀ ਦਸੰਬਰ ਵਿੱਚ, 25th of December, Santa Claus and all that and everything. I sometimes think ਕਿ just imagine in 50 year time, ਜਿੱਦਾਂ Rakhri ਵਾਲੀ ਫੋਟੋ ਬਣੀ ਆ ਨਾ ਜੀ, ਇਦਾਂ ਹੀ ਕਿਸੇ ਨੇ ਗੁਰੂ ਨਾਨਕ ਪਾਤਸ਼ਾਹ ਦੀ 50 ਸਾਲਾਂ ਨੂੰ ਫੋਟੋ ਬਣਾ ਦੇਣੀ ਆ ਸੈਂਟਾ ਕਲੋਜ਼ ਵਾਂਗ। ਫਿਰ ਆਪਾਂ ਕੀ ਕਵਾਂਗੇ ਕਿ ਕ੍ਰਿਸਮਸ ਸਿੱਖਾਂ ਦੀ ਆ? ਬੋਲੋ ਵੀਰੋ, ਕਵਾਂਗੇ ਆਪਾਂ? ਕਵਾਂਗੇ ਆਪਾਂ ਭੈਣੋ? Will we say that? No. Why? Because we know. And ਰੱਖੜੀਆਂ, ਕਿਉਂਕਿ ਆਪਾਂ ਇਕੱਠੇ ਰਹਿੰਦੇ ਸੀਗੇ, ਆਪਾਂ ਇਹ ਸੋਚਿਆ ਚਲੋ ਕਰਦੇ ਆ ਰਹੇ ਆ, ਚਲੋ ਆਪਾਂ ਵੀ ਉਹੀ। ਫਿਰ ਦੱਸਾਂ ਕੀ ਥੋੜੇ ਕਰਦੇ ਆ, ਪਹਿਲਾਂ ਹੀ ਦੇਖਣ ਲੱਗ ਜਾਂਦੇ ਨੇ, ਪੈਂਚਕਾਂ ਤਾਂ ਨਹੀਂ, ਪੈਂਚਕਾਂ ਤਾਂ ਨਹੀਂ। ਜੇ ਪੈਂਚਕਾਂ ਹੋਣਗੀਆਂ ਫਿਰ Rakhri ਬੰਨ੍ਹ ਨਹੀਂ ਸਕਦੀਆਂ। ਗੁੱਡ ਲੱਕ ਤਾਂ ਨਹੀਂ ਕਿ ਬੈਡ ਲੱਕਾ, ਪੈਂਚਕਾਂ ਹੋ ਗਈਆਂ ਫਿਰ Rakhri ਬੰਨਣੀ ਨਹੀਂ ਹੈਗੀ। ਪਿਆਰਿਓ, ਇਹ ਵਹਿਮਾਂ ਪਖੰਡਾਂ ਚੋਂ ਦੂਰ ਹੋਵੋ। ਰੱਖੜੀਆਂ aren't for Sikhs. Let me just get that straight to you all guys. ਜੇ ਸਿੱਖ ਆ ਤਾਂ Rakhri ਨਾ ਬਣਾਇਓ, ਨਾ ਭੈਣੋ ਤੁਸੀਂ ਬੰਨਿਓ। ਜੇ ਸਿੱਖ ਆ, ਜੇ ਫਿਰ ਆਪਾਂ ਸੱਚ ਨੂੰ ਛੱਡ ਕੇ ਝੂਠ ਪਿੱਛੇ ਜਾਣਾ, ਭੈਣ ਜੇ ਆ ਵੀ ਜਾਵੇ, ਠੀਕ ਆ, ਇਕੱਠੇ ਬੈਠ ਕੇ ਤੁਸੀਂ ਖਾ ਲਓ ਕੁਝ, ਲੰਗਰ ਪਾਣੀ ਛਕ ਲਓ ਇਕੱਠੇ ਬੈਠ ਕੇ, have something to eat and chill. Doesn't mean you have to tie a Rakhri to show that love to your sister. But the reason I'm saying this, ਕਿਉਂਕਿ ਅੱਜ ਕੱਲ ਜਿਹੜੇ ਸਾਡੇ ਨੌਜਵਾਨ ਆ, ਇਹ ਵੱਡੇ ਹੋ ਰਹੇ ਨੇ, ਸਾਨੂੰ ਵੇਖਦੇ ਆ ਤਾਂ ਇਹ ਸੋਚਦੇ ਆ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹੋਣਗੇ ਕਿ ਰੱਖੜੀਆਂ ਬੰਨੋ। ਸਹੀ ਨਹੀਂ ਗੱਲ ਹੈਗੀ? ਅੱਜ ਕੱਲ ਸਾਡੇ ਜਿਹੜੇ ਬੱਚੇ ਆ, my brothers and sisters our age, they're questioning ਰੱਖੜੀਆਂ, they're questioning all this ceremony, and you know what they're turning around and saying? It's probably Guru Granth Sahib Ji that believes in this, that's why they're doing it. But let me tell you one thing, guys, Gurbani doesn't believe it. It's tradition, it's culture that's coming to us. It's not Gurbani. ਇਹ ਗੁਰੂ ਦੀ ਬਾਣੀ ਨਹੀਂ ਕਹਿ ਰਹੀ ਇਹ ਕੰਮ ਕਰਨ ਵਾਸਤੇ। ਜਦੋਂ ਬੱਚਿਆਂ ਨੂੰ ਅੱਗੇ ਆਪਾਂ ਜਵਾਬ ਨਹੀਂ ਦੇ ਸਕਦੇ, ਫਿਰ ਬੱਚੇ ਦੱਸਾਂ ਕਿ ਸਿੱਖੀ ਤੋਂ ਦੂਰ ਹੋ ਰਹੇ ਨੇ, they're moving away from Sikhi. And because they're moving away, why? Because we didn't tell them the truth. ਆਪਾਂ ਗੁਰੂ ਦੀ ਸ਼ਰਨ ਨਾਲ ਨਹੀਂ ਜੋੜਿਆ, ਆਪਾਂ ਗੁਰੂ ਦੀ ਗਾਈਡਲਾਈਨ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਲੈ ਕੇ ਆਏ। We haven't shown them the guidance of our Guru. And when we understand this ourselves and teach it to our kids, I tell you one thing, you'll live a happier life and an easy life. It will be so much easier when you just follow your Guru, not what other people are saying.